ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਇੰਪਰੂਵਮੈਂਟ ਅਥਾਰਟੀ ਕਪੂਰਸਲਾ ਵੱਲੋਂ ਤੇ 11 ਅਪ੍ਰੈਲ 2024 ਨੂੰ ਇੱਕ ਈ ਆਕਸ਼ਨ ਕੀਤੀ ਗਈ ਸੀ ਜਿਦੇ ਵਿੱਚ ਲਗਭਗ 15 ਜਿਹੜੇ ਯੂਨਿਟਸ ਸੀਗੇ ਉਹ ਬੋਲੀ ਈ ਨਿਲਾਮੀ ਰਾਹੀਂ ਵਿਕੇ ਜਿਦੇ ਵਿੱਚੋਂ ਇੱਕ ਜਿਹੜਾ ਰੈਜ਼ੀਡੈਂਸ ਸੀਗਾ ਮਾਡਰ ਟਾਊਨ ਦੇ ਵਿੱਚ ਤੇ 14 ਇਹ ਜਿਹੜੇ ਹੈਗੇ ਸੀ ਕਮਰਸ਼ੀਅਲ ਸਾਈਟਸ ਸੀਗੀਆਂ ਤੇ ਇਹ ਜਿਹੜੀਆਂ ਸਾਈਟਸ ਈ ਆਕਸ਼ਨ ਰਾਹੀਂ ਵਿਕੀਆਂ ਤੇ ਲਗਭਗ 6 ਲੱਖ 6 6 ਕਰੋੜ 6 ਲੱਖ 8000 ਜਿਹੜਾ ਹੈਗਾ ਉਹ ਰੈਵਨਿਊ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਸੀ ਕੰਪੂਨੈਂਟ ਉਸ ਤੇ ਜਿਹੜਾ ਕਮਾ ਕੇ ਦਿੱਤਾ ਹੈਗਾ ਉਹ ਸਰਕਾਰ ਦਾ ਖਾਤਾ ਤੇ ਵੱਡਾ ਕੀਤਾ ਹੈਗਾ ਸ ਟੋਟਲ ਕਿੰਨੇ ਬੂਥ ਸੀ ਤੇ ਵਿੱਚ ਕਿੰਨੇ ਕੀ ਬੂਥ ਤੇ ਕਿੰਨੇ ਕੀ ਦੂਜੇ ਸੀ ਟੋਟਲ ਕਿੰਨੇ ਕੀ ਮਤਲਬ ਕਿ ਇਹ ਜਿਹਦੇ ਵਿੱਚ ਸਾਡੇ ਮਾਡਲ ਟਾਊਨ ਦੇ ਵਿੱਚ ਇੱਕ ਰੈ residențial ਪਲਾਟ ਵਿਦ ਸਟ੍ਰਕਚਰਸ ਹੈਗਾ ਤੇ ਰਜੀਵ ਗਾਂਧੀਨ ਕਲੇਵ ਦੇ ਵਿੱਚ ਲਗਭਗ ਇਹ 7 ਕ 6 7 ਜਿਹੜੇ ਸੀਗੀਆਂ ਉਹ ਸ਼ਾਪ ਕਮ ਆਫਿਸ ਪਲੱਸ ਖਾਲੀ ਪਲਾਟ ਸੀਗੇ ਦੋ ਪਲਾਟ ਸੀਗੇ ਜੇ ਜਿਹਦੇ ਵਿੱਚੋਂ ਜਾਮਾ ਮਸਜਿਦ ਮਾਰਕੀਟ ਦੇ ਵਿੱਚ ਪੰਜ ਸੱਤ ਉਹ ਜੜੀਆਂ ਦੁਕਾਨਾਂ ਸੀ ਜੜੀਆਂ ਹੈਗੀਆਂ ਵਿਕੀਆਂ ਹੈਗੀਆਂ ਟੋਟਲ ਕਿੰਨੇ ਜੇਬ ਨੂੰ ਇਕੱਠਾ ਕੀਤਾ ਗਿਆ ਇਹ ਰੈਵਨਿਊ ਜਿਹੜਾ ਹੈਗਾ ਟੋਟਲ 6 ਕਰੋੜ 6 ਲੱਖ 8000 ਰੁਪਇਆ ਜਿਹੜਾ ਇਕੱਠਾ ਕੀਤਾ ਗਿਆ ਕਿ ਕਾਰਨ ਕਿ ਇੰਨਾ ਲੰਮਾ ਸਮਾਂ ਬੀਤ ਗਿਆ ਸਰਕਾਰ ਨੂੰ ਆਇ ਨੂੰ ਟੈਸਲ ਵਿੱਚ ਹੋ ਗਈ ਆ ਪਰ ਹੋਣੀ ਕਿਉਂ ਇਹ ਮੈਂ ਕਹલું ਕਿ ਤੁਹਾਡੇ ਵੱਲੋਂ ਲੰਮਾ ਸਮਾਂ ਦੀ ਦੇਖਿਓ ਜੀ ਮੈਂ 10 ਅਪ੍ਰੈਲ 2023 ਦੇ ਵਿੱਚ ਇੱਥੇ ਬੈਠਾ ਸੀਗਾ ਤੇ 11 ਅਪ੍ਰੈਲ 2024 ਇੱਕ ਸਾਲ ਦੇ ਸਿਰਫ ਵਕਵੇ ਦੇ ਵਿੱਚ 6 ਕਰੋੜ ਰੁਪਇਆ ਕਮਾ ਕੇ ਦਿੱਤਾ ਜਦਕਿ ਇੰਪਰੂਵਮੈਂਟ ਫੰਡਸ ਦਾ ਖਾਤੇ ਬੈਂਕ ਖਾਤੇ ਬਿਲਕੁਲ ਖਾਲੀ ਸਨ ਪਹਿਲਾਂ ਕਿ ਆਪਾਂ ਗੱਲ ਕਰੀਏ ਦੇਖੋ ਜਿਹੜੀ ਕਿ ਪ੍ਰੋਪਰਟੀ ਤੁਸੀਂ ਬਹੁਤ ਕੱਲੋ ਕਿ ਸੇਲ ਕੀਤੀ ਆ ਪਹਿਲਾਂ ਵੀ ਕਈ ਬੂਥ ਤੁਹਾਡੇ ਕੱਲੋ ਕਿ ਕੋਰਟ ਕਚੈਰੀ ਦੇ ਕੇਸ ਦੇ ਵਿੱਚ ਅੜੇ ਪਏ ਆ ਤੱਕੀ ਇੱਧਰ ਤਾਂ ਕੋਈ ਕਰਨ ਉਹ ਇੱਧਰ ਇਹ ਜਿਹੜੇ ਬੂਥ ਵਿੱਚ ਇਹ ਵੀ ਕੋਈ ਕਾਨੂੰਨੀ ਸਰਕਾਰ ਵੱਲੋਂ ਜਿਹੜਾ ਹੁਕਮ ਹੈਗੇ ਨੇ ਕਿ ਕੋਈ ਵੀ ਰਿਟਿਕੇਸ਼ਨ ਜਿਹੜੀ ਕੋਰਟ ਦੇ ਕੇਸ ਦੇ ਵਿੱਚ ਲੱਗੀ ਹੋਵੇ ਕੋਈ ਵੀ ਜਗ੍ਹਾ ਨੂੰ ਲੈ ਕੇ ਅਸੀਂ ਉਹਦੀ ਬੋਲੀ ਨਹੀਂ ਲਗਾ ਸਕਦੇ ਇਹ ਚੀਜ਼ ਬਾਅਦ ਚ ਹੀ ਥੋੜਾ ਟਾਈਮ ਬਾਅਦ ਚ ਨਿਕਲ ਕੇ ਆਂਦੀ ਹੈ ਸਾਡੇ ਨਾਲ ਦੀ ਕੋਈ ਗੱਲ ਨਹੀਂ ਹੈਗੀ ਜੀ ਜਿੰਨੇ ਵੀ ਪਲਾਟ ਹੈਗੇ ਨੇ ਦੁਕਾਨਾਂ ਹੈਗੀਆਂ ਉਹ ਵਿਕੀਆਂ ਇਹੋ ਜੀ ਕੋਈ ਗੱਲ ਨਹੀਂ ਬਿਲਕੁਲ ਸਾਫ਼ ਐਂਡ ਕਲੀਨ ਹੈ ਔਰ ਲੋਕਾਂ ਨੂੰ ਪਹਿਲਾਂ ਵਹਿਮ ਹੀ ਸੀਗਾ ਇਸੇ ਕਰਕੇ ਲੋਕ ਬੋਲੀ ਲਗਾਉਣੇ ਨਹੀਂ ਆਉਂਦੇ ਸੀਗੇ ਜਿਹਦੇ ਕਰਕੇ ਉਹ ਜਿਹੜੇ ਦੁਕਾਨਾਂ ਸੀਗੀਆਂ 30 32 32 ਲੱਖ ਰੁਪਏ ਦੀਆਂ ਵਿਕੀਆਂ ਅਜ ਤੋਂ 2 2.5 ਸਾਲ ਪਹਿਲਾਂ ਲੋਕਾਂ ਨੂੰ ਵਹਿਮ ਇਹ ਸੀਗਾ ਕਿਤੇ ਕਿਸੇ ਤਰ੍ਹਾਂ ਦੇ ਕੋਈ ਪ੍ਰੋਬਲਮ ਨਾ ਹੋਵੇ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਲੋਕਾਂ ਨੂੰ ਜਦੋਂ ਸਾਡੇ ਤੇ ਭਰੋਸਾ ਹੋ ਗਿਆ ٹرسٹ ਦੇ ਉੱਤੇ ਤੇ ਅਸੀਂ ਚੰਗੇ ਚੰਗੇ ਜਿਹੜੇ ਪ੍ਰਾਪਰਟੀ ਡੀਲਰ ਸੀ ਉਹਨਾਂ ਨੂੰ ਦੱਸਿਆ ਕਿ ਇੱਥੇ ਈ ਆਕਸ਼ਨ ਲੱਗੀ ਹੋਈ ਆ ਤੇ ਉਹੀ ਜਿਹੜਾ ਦੁਕਾਨ ਹੈਗੀ ਆ 30 32 ਲੱਖਾਂ ਵਾਲੀ ਅਸੀਂ 85 ਲੱਖ ਰੁਪਏ ਦੀ ਵੇਚੀ ਕਿੰਨੇ ਕਿੰਨੇ ਬੋਲੀ ਕਰਾਏ ਇੱਕ ਪ੍ਰਾਪਰਟੀ ਲਈ ਹਾਂਜੀ ਇੱਕ ਪ੍ਰਾਪਰਟੀ ਲਈ ਕਿੰਨੇ ਕਿੰਨੇ ਕਿਸੇ ਦੁਕਾਨ ਦੇ ਵਿੱਚ 10 ਆਏ ਨੇ ਕਿਸੇ 'ਚ 15 ਆਏ ਨੇ ਕਿਸੇ 'ਚ 20 ਆਏ ਨੇ ਕਿਸੇ 'ਚ 5 ਆਏ ਨੇ ਅਲੱਗ-ਅਲੱਗ ਦੁਕਾਨ ਆਪਣੀ ਪਸੰਦ ਦੇ ਹਿਸਾਬ ਨਾਲ ਉਹਨਾਂ ਨੇ ਬੋਲੀਆਂ ਲਗਾਈਆਂ ਜੇਪ ਗੱਲ ਕਰੀਏ ਜਿਹੜੀ ਇਹ ਬੂਥ ਸੀ ਪਹਿਲਾਂ ਬੂਥ ਕਿੰਨੇ 'ਚ ਵਿਕੇ ਸੀ ਤਾਂ ਹੁਣ ਕਿੰਨੇ 'ਚ ਕਿੰਨਾ ਕੁ ਡਿਫਰੈਂਟ ਰਿਹਾ ਸਾਡਾ ਜਿਹੜਾ ਸਰਕਾਰੀ ਰੇਟ ਹੈਗਾ ਉਹ 5,115,000 ਰੁਪਇਆ ਜੇ ਮੈਂ ਐਗਜ਼ਾਮਪਲ ਦਵਾ ਤੁਹਾਨੂੰ ਜਾਮਾ ਮਸਜਿਦ ਮਾਰਕੀਟ ਦੀ ਉਹਦੇ ਵਿੱਚ ਸਾਡਾ ਸਰਕਾਰੀ ਰੇਟ 5,115,000 ਰੁਪਇਆ ਜਿਹੜਾ ਹੈਗਾ ਆ ਉਹ ਅਸੀਂ ਰੱਖਿਆ ਹੋਇਆ ਸੀ ਕਿ ਬੋਲੀ ਸਟਾਰਟ ਕਰਨ ਦਾ ਜਿਹਦੇ ਵਿੱਚੋਂ ਹਾਇਰ ਜਿਹੜਾ ਰੇਟ ਹੈਗਾ ਆ ਉਹ 6-6 ਲੱਖ 7-7 ਲੱਖ ਰੁਪਏ ਨੂੰ ਵੀ ਉਹ ਦੁਕਾਨ ਵਿਕੀ ਹੈਗੀ ਆ ਜੇ ਰਜੀਵ ਗਾਂਧੀਨ ਕਲੇਬ ਦੀ ਗੱਲ ਕਰਾਂ 8 ਲੱਖ 72 ਹਜ਼ਾਰ ਰੁਪਿਆ ਰੇਟ ਰੱਖਿਆ ਹੋਇਆ ਸੀ ਤੇ 14-14 ਲੱਖ 15-15 ਲੱਖ ਨੂੰ ਵੀ ਉਹ ਦੁਕਾਨ ਜਿਹੜੀ ਅਸੀਂ ਵੇਚੀ ਆ ਤੇ ਜੇ ਮੈਂ ਐਗਜ਼ਾਮਪਲ ਦਵਾਂ ਰਜੀਵ ਗਾਂਧੀਨ ਕਲੇਬ ਦੀ ਸਾਈਟ ਸ਼ਾਪ ਕਮ ਆਫਿਸ ਦੀ ਤੇ ਉਹਦੇ ਵਿੱਚ 32 ਲੱਖ 10 ਹਜ਼ਾਰ ਰੁਪਿਆ ਸਰਕਾਰੀ ਰੇਟ ਸੀਗਾ ਉਰਵਧਾਰ ਰੇਟ ਜਿਹੜਾ ਹੈਗਾ 80-80 ਲੱਖ ਰੁਪਏ ਨੂੰ ਅਸੀਂ ਵਿਚਾ ਹੈਗਾ ਆ ਔਰ ਇਹੀ ਵਧੀਆ ਇੱਕ ਉਪਲਬਧੀ ਹੈਗੀ ਆ ਕਿ ਲੋਕਾਂ ਨੂੰ ਵਿਸ਼ਵਾਸ ਹੋ ਜਾਏ ਇੰਪਰੂਵਮੈਂਟ ਟਰਸਟ ਤੇ ਪੰਜਾਬ ਸਰਕਾਰ ਤੇ ਸਾਡੇ ਮਾਜੂਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਣਜੀ ਦੇ ਉੱਤੇ ਕਿ ਇਹ ਜਿਹੜੀ ਸਰਕਾਰ ਹੈਗੀ ਆ ਮਾਨ ਦਾ ਲੋਕਾਂ ਦੀ ਇਮਾਨਦਾਰੀ ਨਾਲ ਅਸੀਂ ਬੋਲੀ ਲਗਾ ਰਹੇ ਆ ਤੇ ਬੋਲੀ ਜਿਹੜੀ ਹੈਗੀ ਆ ਤੁਸੀਂ ਆਪੇ ਹਿਸਾਬ ਲਾਓ ਕਿੱਥੇ 32-32 ਲੱਖ ਦੀਆਂ ਦੁਕਾਨਾਂ ਵਿਕੀਆਂ ਅਸੀਂ ਕਿੱਥੇ 80-80 ਲੱਖ ਦੀਆਂ ਵਿਕੀਆਂ ਤੇ ਡਿਵੈਲਪਮੈਂਟ ਹੋਏ ਕਿ ਸ਼ਹਿਰ ਦੀ ਉਸੇ ਹਿਸਾਬ ਨਾਲ ਕਹਿਣ ਦਾ ਮਤਲਬ ਕੀ ਹੁਣ ਇੰਪਰੂਵਮੈਂਟ ਟਰਸ ਮ ਬਣਦਾ ਬਣੂਗਾ ਬਿਲਕੁਲ ਜੀ ਜੇ ਪਹਿਲਾ ਖਾਤੇ ਖਾਲੀ ਕਰਨ ਕਪੂਰਥਲੇ ਮੋਟੋ ਇੰਪਰੂਵਮੈਂਟ ਟਰਸਟ ਦੇ ਤੇ ਜੇ ਹੁਣ ਉਹ ਭਰ ਗਏ ਨੇ ਤੇ ਅਸੀਂ ਜਾਹਰ ਹੈ ਕਿ ਉਹ ਪੈਸਿਆਂ ਨੂੰ ਅਸੀਂ ਸ਼ਹਿਰ ਦੇ ਡਿਵੈਲਪਮੈਂਟ ਦੇ ਲਈ ਚਾਹੇ ਗਲੀਆਂ ਨਾਲੀਆਂ ਸੜਕਾਂ ਪਾਰਕ ਹੋਣ ਕਿਸੇ ਹੋਰ ਤਰ੍ਹਾਂ ਦੇ ਡਿਵੈਲਪਮੈਂਟ ਹੋਵੇ ਅਸੀਂ ਕਪੂਰਥਲੇ ਦੇ ਵਿੱਚ ਡਿਵੈਲਪਮੈਂਟ ਇਹ ਤੁਹਾਡੀ ਉਪਲਬਧ ਜਾਂ ਟਰਸਟ ਦੀ ਤੇ ਦੇਖੋ ਜੀ ਇਹ ਬਲਵਦੀ ਤਾਂ ਉਸ ਪਰਮਾਤਮਾ ਵਾਹਿਗੁਰੂ ਦੀ ਹੈਗੀ ਆ ਜਿਨ੍ਹਾਂ ਨੇ ਸਾਨੂੰ ਸਾਹ ਦਿੱਤੇ ਹੌਸਲਾ ਦਿੱਤਾ ਤੇ ਅਸੀਂ ਇਹ ਕੰਮ ਕਰ ਰਹੇ ਹਾਂ ਹੁਣ ਆਨ ਵਾਲੇ ਟਾਈਮ ਤੇ ਕਿ ਜਿਹੜੇ ਕਿਪੁਰਮੈਂਟ ਰਸਤੇ ਕੋਈ ਕਲੋਨੀ ਕੱਟਣ ਦੇ ਵਿੱਚ ਵੀ ਇੰਟਰਸਟ ਰੱਖਦੀ ਕਿ ਨਹੀਂ ਆ ਤੁਹਾਨੂੰ ਸਾਡੀਆਂ ਇੱਕ ਦੋ ਸਾਈਟਸ ਹੈਗੀਆਂ ਜਿਹੜੀਆਂ ਅਸੀਂ ਫਾਈਨਲ ਕੀਤੀਆਂ ਹੋਈਆਂ ਸਾਡੇ ਈਓ ਸਾਹਿਬ ਨੇ ਮੈਡਮ ਕੁਲਜੀਤ ਕੌਰ ਇਹਨਾਂ ਦੀ ਰਹਿਨਮਾਈ ਹੇਠ ਜਿਹੜੇ ਐਸਜੀਓ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਨੇ ਹੋਰ ਸਾਡੇ ਜਿਹੜੇ ਜੇਏ ਨੇ ਰਾਜਕੁਮਾਰ ਜੀ ਉਰੇ ਨਾਲ ਬੈਠੇ ਹੋਏ ਨੇ ਇਹਨਾਂ ਦੀ ਰਹਿਨਮਾਈ ਹੇਠੇ ਸਾਰਾ ਜਿਹੜਾ ਅਸੀਂ ਪ੍ਰੋਜੈਕਟ ਤਿਆਰ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਪ੍ਰੈਸ ਕਾਨਫਰੰਸ ਕਰਕੇ ਅਸੀਂ ਕਿੱਥੇ-ਕਿੱਥੇ ਨਵੀਆਂ ਕਲੋਨੀਆਂ ਕੱਟ ਰਿਹਾ ਤੇ ਉਹ ਕਪੂਰਸਰ ਨੂੰ ਸੁੰਦਰ ਤੇ ਸੋਹਣਾ ਬਣਾਉਣ ਲਈ ਤੇ ਡਿਵੈਲਪਮੈਂਟ ਕਰਨ ਲਈ ਅਸੀਂ ਲੱਗੇ ਹੋਏ ਆ। ਕਹਿੰਦੇ ਮੈਂ ਤਾਂ ਕੀ ਹੋਣਾ ਹੈ ਸ਼ਹਿਰ ਵਾਸੀ ਉਮੀਦ ਰੱਖਣ ਟਰਸਟ ਦੇ ਉੱਤੇ ਕਿ 100% ਉਮੀਦ ਰੱਖਣ ਜੀ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਤੁਸੀਂ ਇੰਪਰੂਵਮੈਂਟ ਟਰਸਟ ਦੀ ਕੋਈ ਵੀ ਕਲੋਨੀ ਕੱਟੀ ਜਾਂਦੀ ਹੈ ਉਹਦੇ ਵਿੱਚ ਤੁਸੀਂ ਆਓ ਪਲਾਟ ਖਰੀਦੋ ਜੇ ਕੋਈ ਦੁਕਾਨ ਕਮਰਸ਼ੀਅਲ ਖਰੀਦਣਾ ਚਾਹੁੰਦੇ ਹੋ ਖਰੀਦੋ ਤੁਹਾਨੂੰ ਕਿਸੇ ਤਰ੍ਹਾਂ ਦੀ ਸੁੱਖ ਸਹੂਲਤ ੋਵਾਂ ਜਾਂ ਨਹੀਂ ਕੀਤਾ ਜਾਊਗਾ ਤੁਹਾਡਾ ਵਿਸ਼ਵਾਸ ਪੂਰਾ ਬਣੂਗਾ ਔਰ ਸੈਕੰਡਲੀ ਮੈਂ ਇੱਕ ਹੋਰ ਬੇਨਤੀ ਕਰਨੀ ਚਾਹਨਾ ਤੁਹਾਨੂੰ ਪਿਛਲੇ ਲਗਭਗ 1.5 ਮਹੀਨੇ ਤੋਂ ਅਸੀਂ ਕਪੂਰਸਲੇ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਜਿਹੜਾ ਹੈਗਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਜਿਦੇ ਵਿੱਚ ਲਗਭਗ 2000 ਪੌਦਾ ਅਸੀਂ ਲਗਾ ਚੁੱਕੇ ਹਾਂ ਕਪੂਰਸਲੇ 'ਚ ਔਰ ਵੱਖ-ਵੱਖ NGO ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਜਾਂ ਹਸਪੀਟਲ ਜਾਂ ਹੋਰ ਵੀ ਜਿੰਨੀਆਂ ਸੰਸਥਾਵਾਂ ਨੇ ਸਾਡੇ ਕੋਲ ਬੂਟੇ ਵੀ ਲੈ ਕੇ ਜਾ ਰਹੀਆਂ ਨੇ ਚਾਹੇ ਉਹ ਫਲ ਫਰੂਟ ਦੇ ਹੋਣ ਚਾਹੇ ਦਵਾਈ ਨੁਮਾ ਹੋਣ ਚਾਹੇ ਲੱਕੜ ਵਾਲੇ ਹੋਣ ਅਸੀਂ ਉਹ ਬੂਟੇ ਬਿਲਕੁਲ ਫ੍ਰੀ ਆਫ ਕਾਸਟ ਤੇ ٹرسٹ ਵੱਲੋਂ ਦੇ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਪ੍ਰੋਜੈਕਟ ਨੂੰ ਲਗਭਗ 2.5 ਸਾਲਾਂ ਲਈ ਕੰਟੀਨਿਊ ਰੱਖਾਂਗੇ ਤੇ ਇੱਕ ਪੂਰਨ ਖਰਿਆ-ਪਰਿਆ ਬਣਾਵਾਂਗੇ ਕੰਨ ਮਤਲਬ ਕਿ ਸਰਕਾਰ ਜਿਹੜੇ ਤੁਸੀਂ ਇਹ ਗੱਲਾਂ ਦੱਸੀਆਂ ਵਾ ਜਨਤਾ ਨੂੰ ਇਹ ਤੁਹਾਡੀ ਸਰਕਾਰ ਦੇ ਟਾਈਮ ਦੇ ਵਿੱਚ ਇਹ ਚ ਪੂਰੀਆਂ ਹੋ ਜੂਗੀਆਂ ਆਸ ਰੱਖੋਗੇ ਕਿ ਸ਼ਹਿਰ ਵਿੱਚ ਕਿ ਜੇ ਸਿਮ ਕਲੋਨੀ ਦੇ ਵਿੱਚ ਇੱਕ ਪਲਾਟ ਲੈ ਸਕਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਮਾਜੋਗ ਮੁੱਖ ਮੰਤਰੀ ਇਹ ਜਿਹੜੇ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਨੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮਾਜੂਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਜੀ ਦੀ ਸਰਕਾਰ ਹੈ ਇਹ ਕੋਈ 2.5 ਸਾਲਾਂ ਲਈ ਨਹੀਂ ਆਈ ਹੋਈ ਹੈ ਕਾਫੀ ਦਹਾਕਿਆਂ ਦੇ ਵਿੱਚ ਇਹ ਸਰਕਾਰ ਚੱਲੂਗੀ ਧਿਆਨ ਵਾਲੇ ਸਮਰੱਥ ਡਿਵਰਟਮੈਂਟ ਕੰਟੀਨਿਊ